ਸੋ ਤੁਹਾਨੂੰ ਇਹ ਜਿਹੜੀ ਅੱਜ ਖਬਰ ਦਿਖਾਉਣ ਜਾ ਰਹੇ ਆ, jalandhar ਦੇ ਵਿੱਚ ਪਟਾਕਾ ਮਾਰਕੀਟ ਖੁੱਲਣ ਤੋਂ ਪਹਿਲੇ ਪਹਿਲੇ jalandhar ਦੇ SHO ਨੇ ਬੁੱਗਾ ਮਾਰਕੀਟ ਵੀ ਜਿਹੜੀ ਕਿ ਪੂਰੀ jalandhar ਦੇ ਵਿੱਚ ਮਸ਼ਹੂਰ ਕਰ ਦਿੱਤੀ ਆ। ਤੇ ਤੁਹਾਨੂੰ ਸਕਰੀਨ ਦੇ ਉੱਤੇ ਜ਼ਰੂਰ ਉਹ ਵੀਡੀਓ ਦਿਖਾਉਣ ਜਾ ਰਹੇ ਆ, ਜਿਹੜੀ ਕਿ ਬੁੱਗਾ 1, ਬੁੱਗਾ 2, ਬੁੱਗਾ 3 ਤੇ ਬੁੱਗਾ 4 ਪਾਰਟਸ ਜ਼ਰੂਰ ਡਿਸਪਲੇ ਤੇ ਤੁਹਾਨੂੰ ਦਿਖਾਉਂਦੇ ਆ। ਤੇ ਆਓ ਦੇਖੋ ਡਿਸਪਲੇ ਤੇ ਬੁੱਗਾ 1 ਦੀ ਆ। ਸੋ ਤੁਸੀਂ ਇਹ ਦੇਖ ਹੀ ਲਿਆ ਵਾ, ਬੁੱਗਾ 1 ਜਿਹੜੀ ਕਿ ਡਿਸਪਲੇ ਤੇ ਚੱਲੀ ਸੀਗੀ, ਇਹ ਡਿਵੀਜ਼ਨ ਨੰਬਰ 7 ਏਰੀਏ ਦੇ ਵਿੱਚ ਇਹ ਹੈਗੀ ਕਿ ਕੁੜੀ ਦੇ ਨਾਲ ਕਿਵੇਂ ਰਿਕਾਰਡਿੰਗ ਦੇ ਵਿੱਚ SHO Bhushan Kumar ਵੱਲੋਂ ਉਹਨਾਂ ਗੱਲਾਂ ਬਾਤਾਂ ਜਿਹੜੀਆਂ ਕਿ ਅਸ਼ਲੀਲ ਗੱਲਾਂ ਕੀਤੀਆਂ ਜਾਂਦੀਆਂ। ਤੇ ਉਸ ਤੋਂ ਬਾਅਦ ਬੁੱਗਾ 2 ਜਿਹੜੇ ਕਿ ਡਿਵੀਜ਼ਨ ਨੰਬਰ 7 ਦੇ ਵਿੱਚ ਸੇਮ ਕੁੜੀ ਦੀ ਮਾਂ ਦੇ ਨਾਲ ਵੀ ਜਿਹੜੀਆਂ ਕਿ ਅਸ਼ਲੀਲ ਗੱਲਾਂ ਕੀਤੀਆਂ ਜਾਂਦੀਆਂ। ਤੇ ਇਸ ਦੇ ਨਾਲ ਨਾਲ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਨੇ ਆ, ਫਿਲੌਰ ਦੇ ਵਿੱਚ ਸੇਮ SHO ਨੇ ਬੜਾ ਕਹਿਰ ਮਚਾਇਆ ਹੋਇਆ। jalandhar ਤੋਂ ਲਾਈਨ ਹਾਜ਼ਰ ਹੋ ਕੇ ਆਪਣਾ ਇਹਨੇ ਏਰੀਆ ਚੇਂਜ ਕੀਤਾ। ਏਰੀਆ ਚੇਂਜ ਕਰਨ ਤੋਂ ਬਾਅਦ SSP ਦਿਹਾਤੀ ਨੇ ਇਹਨੂੰ ਫਿਲੌਰ ਦੇ ਵਿੱਚ SHO ਲਾ ਦਿੱਤਾ ਹੈ ਥਾਣੇ ਦੇ ਵਿੱਚ। ਉਸ ਤੋਂ ਬਾਅਦ ਇਹਨੇ ਥਾਣੇ ਦੇ ਵਿੱਚ ਜਾ ਕੇ ਇੰਨਾ ਕਹਿਰ ਮਚਾਉਣ ਤੋਂ ਬਾਅਦ ਫਿਲੌਰ ਦੇ ਵਿੱਚ ਇੱਕ ਨਾਬਾਲਿਗ ਕੁੜੀ ਦੇ ਨਾਲ ਅਸ਼ਲੀਲ ਗੱਲਾਂ ਕੀਤੀਆਂ ਵੀਡੀਓ ਦੇ ਵਿੱਚ। ਉਸ ਤੋਂ ਬਾਅਦ ਸੇਮ ਕੁੜੀ ਨਾਬਾਲਿਗ ਦੀ ਮਾਂ ਦੇ ਨਾਲ ਵੀ ਉਹਨੇ ਇਹੋ ਜਿਹੀਆਂ ਹਰਕਤਾਂ ਕੀਤੀਆਂ। ਬੁੱਗਾ 4 ਤੁਸੀਂ ਡਿਸਪਲੇ ਤੇ ਦੇਖ ਰਹੇ ਹੋ। ਮੈਨੂੰ ਫਿਲਹਾਲ ਇਹ ਨਹੀਂ ਸਮਝ ਆ ਰਹੀ ਇਹਦਾ SHO Bhushan ਨਾਮ ਕਿਉਂ ਰੱਖਿਆ ਗਿਆ। ਹੁਣ ਮੁਲਾਜ਼ਮਾਂ ਨੂੰ ਇਹੀ ਕਿਹਾ ਜਾਵੇਗਾ ਕਿ SHO Bhushan ਨਹੀਂ, SHO ਬੁੱਗੇ ਵਾਲੇ ਕੋਲ ਅਸੀਂ ਜਾਣਾ ਵਾ ਕੋਈ ਕੰਮ ਕਰਾਉਣ ਜਾਂ ਕੰਪਲੇਂਟ ਦੇਣ। ਤੇ ਹੁਣ ਤੁਹਾਨੂੰ ਫਿਲੌਰ ਦੀ ਜਿਹੜੀ ਨਾਬਾਲਿਗ ਕੁੜੀ ਸੀ ਉਹਦੇ ਵੀ ਡਿਸਪਲੇ ਤੇ ਜ਼ਰੂਰ ਤੁਹਾਨੂੰ ਦਿਖਾਉਣ ਜਾ ਰਿਹਾ ਕਿ ਉਹਨਾਂ ਕਿੰਨੀਆਂ ਕੁ ਨੀਚ ਹਰਕਤਾਂ ਕੀਤੀਆਂ।
ਹੈਂ?
ਹਾਂਜੀ, ਦੇਖਦੇ ਹਾਂ।
ਆਹੋ, ਦੇਖ ਲਈ ਨਹੀਂ, ਆ ਜਾ ਤੂੰ ਦਵਾਈ ਲੈਣ ਕੇ।
ਹਾਂਜੀ।
ਹਾਂ, ਆ ਜਾ, ਆ ਜਾ, ਆ ਜਾ ਮੇਰਾ ਬੁੱਗੀਆ।
ਹਾਂਜੀ, ਠੀਕ ਹੈ। ਤੁਸੀਂ ਇੱਥੇ ਥਾਣੇ ਸੀਗੇ?
ਚਲਾ ਤੂੰ ਦਵਾਈ ਦਵਾਈ। ਉਹ ਆ ਜਾ, ਛੇਤੀ ਆ ਜਾ।
ਹਾਂਜੀ, ਆਨੀ। ਤੁਸੀਂ ਥਾਣੇ ਹੀ ਸੀਗੇ?
ਆ ਜਾ ਮੇਰੀ ਜਾਨ, ਆ ਜਾ।
ਤੁਸੀਂ ਥਾਣੇ ਹੀ ਸੀਗੇ?
ਨਾ ਨਾ, ਮੈਂ ਕਮਰੇ ਚ।
ਹੁਣ ਤੁਹਾਨੂੰ ਡਿਸਪਲੇ ਤੇ ਫਿਲੌਰ ਦੀ ਜਿਹੜੀ ਨਾਬਾਲਗ ਕੁੜੀ ਹੈਗੀ ਉਹਦੇ ਨਾਲ ਤੁਹਾਨੂੰ ਡਿਸਪਲੇ ਤੇ ਜ਼ਰੂਰ ਵੀਡੀਓ ਦਿਖਾਉਂਦੇ ਆ। ਕੁੜੀ ਦੇ ਨਾਲ ਨਾਲ ਇਹਨੇ ਗਲਤ ਹਰਕਤਾਂ ਕੀਤੀ, ਉਸ ਤੋਂ ਬਾਅਦ ਉਹਦੀ ਮਾਂ ਦੇ ਨਾਲ ਵੀ ਸੇਮ ਉਹੀ ਹਰਕਤਾਂ ਕੀਤੀਆਂ। ਤੇ ਉਹਦੇ ਨਾਲ ਇੱਕ ਕੁੜੀ ਹੋਰ ਫਿਲੌਰ ਦੀ ਹੈਗੀ ਜਿਹਦੇ ਨਾਲ ਇਹ ਫੇਰ ਅਸ਼ਲੀਲ ਹਰਕਤਾਂ ਕੀਤੀਆਂ ਜਾਂਦੀਆਂ। ਮੈਨੂੰ ਇਹ ਹੈਰਾਨਗੀ ਆਉਂਦੀ ਆ ਕਿ ਤਿੰਨ ਚਾਰ ਸੇਮ ਕੇਸ ਹੋਣ ਤੋਂ ਬਾਅਦ ਪ੍ਰਸ਼ਾਸਨ ਇਸ ਬੰਦੇ ਦੇ ਉੱਤੇ ਕਿਉਂ ਨਹੀਂ ਪਰਚਾ ਦਰਜ ਕੀਤਾ ਜਾ ਰਿਹਾ ਵਾ? ਕਿ ਪ੍ਰਸ਼ਾਸਨ ਦੇ ਉੱਤੇ ਕੋਈ ਨਾ ਕੋਈ ਪ੍ਰੈਸ਼ਰਾਈਜ਼ਰ ਹੈਗਾ ਕਿ ਇਹਨੂੰ ਕਿਤੇ ਨਾ ਕਿਤੇ ਬਚਾਇਆ ਜਾ ਸਕੇ। ਫਿਲਹਾਲ ਮੈਨੂੰ ਇਸ ਚੀਜ਼ ਦੀ ਸਮਝ ਨਹੀਂ ਆਉਂਦੀ ਕਿ ਪੁਲਿਸ ਪ੍ਰਸ਼ਾਸਨ ਕਿਉਂ ਇੰਨਾ ਸ਼ਾਂਤ ਬੈਠਾ ਹੋਇਆ। ਪੁਲਿਸ ਪ੍ਰਸ਼ਾਸਨ ਆਪਣੇ ਬੰਦੇ ਨੂੰ ਜਾਂ ਆਪਣੀ ਵਰਦੀ ਵਾਲੇ SHO ਨੂੰ ਕਿਉਂ ਬਚਾਉਣ ਦੀ ਕੋਸ਼ਿਸ਼ ਕਰ ਰਹੀ ਆ? ਇਹ SHO ਦੀ ਥਾਂ ਤੇ ਕੋਈ ਹੋਰ ਪਬਲਿਕ ਵਾਲਾ ਬੰਦਾ ਹੁੰਦਾ ਤੇ ਉਹਦੇ ਤੇ 1 ਸੈਕਿੰਡ ਦੇ ਵਿੱਚ ਇਹਨਾਂ ਨੇ ਪਰਚਾ ਦਰਜ ਕਰਕੇ ਚੁੱਪਚਾਪ ਉਹਨੂੰ ਜੇਲ੍ਹ ਦੇ ਅੰਦਰ ਹਿਰਾਸਤ ਲਿਆ ਕੇ ਪਾ ਦੇਣਾ ਸੀਗਾ। ਹੁਣ ਇਹ ਸਾਰੀਆਂ ਤੁਸੀਂ ਸਕਰੀਨ ਦੇ ਉੱਤੇ ਵੀਡੀਓ ਦੇਖ ਹੀ ਲਈਆਂ, ਬੁੱਗਾ 1, ਬੁੱਗਾ 2, ਬੁੱਗਾ 3 ਤੇ ਬੁੱਗਾ 4। ਇਸ ਤੋਂ ਬਾਅਦ ਅਸੀਂ ਕੋਸ਼ਿਸ਼ ਕੀਤੀ ਹੈ ਕਿ SHO Bhushan Kumar ਦੇ ਨਾਲ ਗੱਲਬਾਤ ਜ਼ਰੂਰ ਕਰਦੇ ਹਾਂ ਤੇ ਆਓ SHO Bhushan Kumar ਦੀ ਨਾਲ ਗੱਲਬਾਤ ਕਰਦੇ ਤੇ ਉਹਦੀ ਵੀਡੀਓ ਤੁਸੀਂ ਸਕਰੀਨ ਦੇ ਉੱਤੇ ਦੇਖੋ।
SHO ਸਾਹਿਬ, ਤੁਹਾਡੀਆਂ ਨਾ ਕੁਝ ਆਡੀਓ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਤੇ ਕੀ ਸੀ ਸਾਰਾ ਮਸਲਾ?
ਜਰਨੈਲ ਸਿੰਘ ਹੋਣੀ ਹੈ, ਇਹਨਾਂ ਦਾ ਕੰਮ ਹੀ ਇਹ ਆ ਵੀ ਬੰਦੇ ਨੂੰ ਫਸਾਉਣਾ, ਫਸਾ ਕੇ ਤੇ ਮੁੜ ਕੇ ਉਹਦੇ ਕੋਲ ਪੈਸੇ ਲੈਣਾ। ਉਹਨਾਂ ਨੇ ਮੈਨੂੰ ਬਿਠਾ ਕੇ ਪੁੱਛਿਆ, ਕਹਿੰਦੇ ਕੀ ਗੱਲ ਹੋਈ ਆ, ਅਸੀਂ ਵੀਡੀਓ ਸਾਰੀ ਦੇਖ ਲਈ ਆ, ਤੁਸੀਂ ਘਬਰਾਓ ਨਾ, ਅਸੀਂ ਤੁਹਾਡੇ ਨਾਲ ਆ, ਤੇ ਗੱਲ ਕੀ ਹੋਈ ਆ? ਫਿਰ ਮੈਂ ਸਾਰੀ ਗੱਲ ਦੱਸੀ ਵੀ ਆਹ ਗੱਲ ਹੋਈ ਆ, ਠੀਕ ਆ। ਜਿਸ ਤੇ ਮੇਰਾ ਜਿਹੜਾ ਛੋਟਾ ਬੇਟਾ ਵਾ, ਉਹ ਫਿਰ ਫਿਲੌਰ ਆਇਆ, ਫਿਲੌਰ ਆ ਕੇ ਜਰਨੈਲ ਸਿੰਘ ਦੇ ਘਰ ਗਿਆ ਵੀ ਤੁਸੀਂ ਇੱਦਾਂ ਨਾ ਕਰੋ, ਮੇਰੇ ਜਿਹੜਾ ਬਾਪ ਹੈਗਾ ਕੁੜਮ ਜੰਮਾ ਵਾਲਾ ਹੈਗਾ ਤੇ ਰਿਸ਼ਤੇਦਾਰੀ ਵਿੱਚ ਬਹੁਤ ਬੇਇੱਜ਼ਤੀ ਹੋ ਰਹੀ ਹੈ ਤੇ ਚੰਗਾ ਨਹੀਂ ਲੱਗਦਾ। ਜਿਸ ਤੇ ਉਹਨੇ ਕਿਹਾ ਵੀ ਹਾਂ ਇੱਦਾਂ ਕਰ, ਤੂੰ ਆਪਣੇ ਬਾਪ ਨੂੰ ਬੁਲਾ ਲਾ, ਆਪਾਂ ਗੱਲ ਕਰ ਲੈਂਦੇ ਆ। ਤੇ ਮੈਨੂੰ ਮੇਰਾ ਬੇਟੇ ਦਾ ਫੋਨ ਆਇਆ, ਕਹਿੰਦਾ ਵੀ ਜਿਹੜੀ ਆਹ ਗੱਲ ਹੈਗੀ ਹੈ, ਤੇ ਜਰਨੈਲ ਸਿੰਘ ਕਹਿੰਦਾ ਬਹਿ ਕੇ ਆਪਾਂ ਗੱਲ ਕਰ ਲੈਂਦੇ ਆ। ਮੈਂ ਚਲੋ ਠੀਕ ਹੈ, ਮੈਂ ਆਉਂਦਾ ਨਹੀਂ ਸੀਗਾ, ਲੇਕਿਨ ਮੇਰੇ ਵੱਡੇ ਬੇਟੇ ਨੇ ਤੇ ਮੇਰਾ ਸਾਲਾ ਜਿਹੜਾ ਇਹਨਾਂ ਨੇ ਮੈਨੂੰ ਕੰਪੈਲ ਕੀਤਾ ਵੀ ਨਹੀਂ ਆਪਾਂ ਜਾਣਾ। ਜਿਸ ਤੇ ਫਿਰ ਮੈਂ ਇਹਨਾਂ ਨਾਲ ਆਇਆ ਜੀ। ਨਾਲ ਆਣ ਕੇ ਇਹ ਸਾਨੂੰ ਅੱਗੇ ਅੱਗੇ ਇਹਨਾਂ ਨੇ ਗੱਡੀ ਲਾਈ, ਗੱਡੀ ਲਾ ਕੇ ਤੇ ਕੰਗ ਰਾਈਆਂ ਜਿਹੜਾ ਵਾ ਅੰਡਰਗਰਾਉਂਡ ਪੁਲ ਹੈਗਾ ਬਣਿਆ, ਉੱਥੇ ਲੈ ਗਏ ਜਰਨੈਲ, ਰਾਮ ਜੀ ਤੇ ਦੂਜਾ ਕਰਨੈਲ ਸਿੰਘ, ਇਹ ਉੱਥੇ ਸਾਨੂੰ ਲੈ ਗਏ ਜੀ। ਉੱਥੇ ਲਿਜਾ ਕੇ ਤੇ ਇਹਨਾਂ ਨੇ ਸਾਰੇ ਉਸ ਵੇਲੇ ਮੋਬਾਈਲ ਦਾ ਖਾ ਲਿਆ ਵੀ ਕੋਈ ਰਿਕਾਰਡ ਨਾ ਕਰ ਲੈ। ਤੇ ਉਸ ਤੋਂ ਬਾਅਦ ਫਿਰ ਕਹਿੰਦੇ ਵੀ ਹਾਂ ਵੀ ਗੱਲ ਕੀਤੀ, ਮੈਨੂੰ SHO ਲੱਗਾ ਰਿਹਾ ਤੂੰ ਤੇ 1 ਕਰੋੜ ਰੁਪਈਆ ਦੇ ਦੇ ਤੇ ਅਸੀਂ ਜਿਹੜੇ ਹੈਗੇ ਆ ਭਈਏ ਭੂਏ ਸਾਰੇ ਭਜਾ ਦਿਆਂਗੇ, ਪ੍ਰਵਾਸੀ ਜਿੰਨੇ ਵੀ ਹੈਗੇ ਆ, ਇਹ ਲੱਭੂਗੀ ਨਹੀਂ ਕੁੜੀ ਵੀ ਕੱਲ੍ਹ ਨੂੰ ਕਿੱਥੇ ਗਈ ਆ।
ਫਿਲਹਾਲ ਤੁਸੀਂ ਸਕਰੀਨ ਦੇ ਉੱਤੇ ਦੇਖ ਹੀ ਲਿਆ ਵਾ ਭੂਸ਼ਣ ਕੁਮਾਰ ਦੀ ਬਿਆਨ ਤੁਸੀਂ ਸੁਣ ਹੀ ਲਏ ਆ ਤੇ ਕਿਤੇ ਨਾ ਕਿਤੇ ਆ ਕੇ SHO Bhushan Kumar ਵੱਲੋਂ ਕਿਹਾ ਜਾਂਦਾ ਵਾ ਕਿ ਮੈਨੂੰ ਸ਼ਹਿਜ਼ਾਦ ਭੱਟੀ ਵੱਲੋਂ ਜਿਹੜੀ ਕਿ ਧਮਕੀ ਆਈ ਆ। ਉਸ ਤੋਂ ਬਾਅਦ ਸ਼ਹਿਜ਼ਾਦ ਭੱਟੀ ਦੀ ਵੀ ਜਿਹੜੀ ਕਿ ਕਾਲ ਰਿਕਾਰਡਿੰਗ ਹੈਗੀ ਆ, ਉਹ ਵੀ ਤੁਹਾਨੂੰ ਸਕਰੀਨ ਦੇ ਉੱਤੇ ਜ਼ਰੂਰ ਦਿਖਾਉਂਦੇ ਆ।
ਜਿਹੜੇ ਬਿਆਨਬਾਜ਼ੀਆਂ ਕਰਦਾ ਪਿਆ ਇਹਨੇ ਅੱਜ ਕੱਲ, ਇਹਨਾਂ ਤੋਂ ਮੁੜ ਜਾ ਤੇ ਤੇਰੀ ਖੈਰ ਸੱਲਾ ਈ, ਸਮਝ ਪਈ ਏ?
ਕਿਹੜੀ ਬਿਆਨਬਾਜ਼ੀ?
ਜਿਹੜੀਆਂ ਤੂੰ ਬਿਆਨਬਾਜ਼ੀਆਂ ਕਰਦਾ ਪਿਆ ਨਾ ਰਾਮ ਜੀ ਉਹਨਾਂ ਬਾਰੇ, ਸਹੀ ਹੈ, ਉਹ ਮੇਰੇ ਸੱਜਣ ਨਹੀਂ, ਉਹ ਮੇਰੇ ਮਿੱਤਰ ਹੀ, ਤੇ ਤੇਰੀ ਭੈਣ ਦੀ ਇੱਕੋ ਸਜੇਰ ਤੇ ਉਹਨਾਂ ਦੇ ਕਿਤੇ ਬਰਖਲਾਫ ਚੱਲੇ ਤਾਂ।
ਫਿਲਹਾਲ ਸ਼ਹਿਜ਼ਾਦ ਭੱਟੀ ਵੱਲੋਂ ਜਿਹੜੀ ਜਿੰਨੀਆਂ ਵੀ ਧਮਕੀਆਂ ਦਿੱਤੀਆਂ ਗਈਆਂ, ਆਪਣੇ ਅਫੀਸ਼ੀਅਲ ਅਕਾਊਂਟ ਦੇ ਉੱਤੇ ਜ਼ਰੂਰ ਉਹ ਲਾਈਵ ਹੋ ਕੇ ਜਾਂ ਵੀਡੀਓ ਕਲਿੱਪ ਪਾ ਦਿੰਦਾ ਵਾ। ਇਹ ਉਹੀ ਸ਼ਹਿਜ਼ਾਦ ਭੱਟੀ ਆ ਜਿਹੜਾ ਪਾਕਿਸਤਾਨ ਦਾ ਡੋਨ ਆਪਣੇ ਆਪ ਨੂੰ ਕਹਾਂਦਾ ਵਾ ਤੇ ਉਹਦੇ ਨਾਲ ਨਾਲ jalandhar ਦੇ ਵਿੱਚ ਜਿੰਨੇ ਇਹਨੇ ਵਾਰਦਾਤਾਂ ਕੀਤੀਆਂ, ਤੁਹਾਨੂੰ ਦੱਸ ਦਿੰਨੇ ਆ। jalandhar ਦੇ ਵਿੱਚ ਇਹਨੇ ਗ੍ਰਨੇਡ ਸਟਵਾਇਆ ਸੀ, ਉਹ ਵੀ ਇਹਨੇ ਬਾਈਟ ਆਪਣੀ ਅਫੀਸ਼ੀਅਲ ਅਕਾਊਂਟ ਤੇ ਪਾਈ ਸੀ। ਉਸ ਤੋਂ ਬਾਅਦ jalandhar ਦੇ ਇੱਕ ਘਰ ਦੇ ਉੱਤੇ ਇਹਨੇ ਅੱਧੀ ਰਾਤ ਨੂੰ ਫਾਇਰਿੰਗ ਵੀ ਕਰਾਈ ਸੀ, ਉਹ ਵੀ ਇਹਨੇ ਇੱਕ ਵੀਡੀਓ ਕਲਿੱਪ ਜ਼ਰੂਰ ਆਪਣੇ ਅਕਾਊਂਟ ਦੇ ਉੱਤੇ ਅਪਡੇਟ ਕੀਤੀ ਸੀਗੀ। ਫਿਲਹਾਲ ਜਿਹੜਾ ਕਿ ਭੂਸ਼ਣ ਵੱਲੋਂ ਕਿਹਾ ਜਾਂਦਾ ਵਾ ਕਿ ਮੈਨੂੰ ਸ਼ਹਿਜ਼ਾਦ ਭੱਟੀ ਨੇ ਧਮਕੀ ਦਿੱਤੀ ਆ, ਸਾਡੇ ਕਹਿਣ ਦੇ ਮੁਤਾਬਿਕ ਫਿਲਹਾਲ ਇਸ ਚੀਜ਼ ਦੀ ਪੁਸ਼ਟੀ ਜਿਹੜੀ ਕਿ ਨਹੀਂ ਕੀਤੀ ਜਾਂਦੀ ਆ। ਜੇ ਸ਼ਹਿਜ਼ਾਦ ਭੱਟੀ ਵੱਲੋਂ ਧਮਕੀ ਦਿੱਤੀ ਜਾਂਦੀ ਹੈ ਤਾਂ ਉਹਨੇ ਆਪਣੇ ਪ੍ਰੋਫੈਸ਼ਨਲ ਅਕਾਊਂਟ ਦੇ ਉੱਤੇ ਜ਼ਰੂਰ ਇਸ ਚੀਜ਼ ਦਾ ਖੁਲਾਸਾ ਕਰਨਾ ਸੀ। ਧਮਕੀ ਦੇਣ ਦਾ ਕਾਰਨ, ਜਿਹੜੀ ਇੱਕ ਫਰੋਤੀ ਮੰਗੀ ਜਾਂਦੀ, ਉਹਦਾ ਵੀ ਕਾਰਨ। ਫਿਲਹਾਲ ਇੱਧਰ ਹੀ ਸਾਡੇ ਚੈਨਲ ਵੱਲੋਂ ਕੋਈ ਵੀ ਪੁਸ਼ਟੀ ਜਿਹੜੀ ਕਿ ਨਹੀਂ ਕੀਤੀ ਜਾਂਦੀ ਹੈ। ਫਿਲਹਾਲ ਇਸੇ ਚੀਜ਼ ਦੀ ਪੁਸ਼ਟੀ ਜਿਹੜਾ ਕਿ ਸਾਡਾ ਚੈਨਲ ਜ਼ਰੂਰ ਨਹੀਂ ਕਰਦਾ। ਇਹ ਸੂਤਰਾਂ ਮੁਤਾਬਕ ਦੱਸਿਆ ਗਿਆ ਸੀਗਾ ਕਿ ਜਿਹੜੇ ਕਿ ਲੇਡੀਜ਼ ਮੁਲਾਜ਼ਮ ਦੇ ਨਾਲ ਇਹਨੇ ਬਦਸਲੂਕੀ ਜ਼ਰੂਰ ਕੀਤੀ ਆ, ਉਹ ਜ਼ਰੂਰ ਕੈਮਰੇ ਮੂਹਰੇ ਆਉਣ ਦੀ ਤਿਆਰੀ ਕਰਨ ਡਈ ਆ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਸੀਨੀਅਰ ਅਧਿਕਾਰੀਆਂ ਵੱਲੋਂ ਦੇਖਿਆ ਜਾਵੇਗਾ, SHO Bhushan Kumar ਦਾ ਸਾਥ ਦਿੰਦੇ ਆ ਜਾਂ ਉਹ ਲੇਡੀਜ਼ ਕਾਂਸਟੇਬਲ ਦਾ ਸਾਥ ਦਿੰਦੇ ਆ। ਸੋ ਇਹ ਨਵੀਂ ਅਪਡੇਟ ਜ਼ਰੂਰ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸੋ ਇੰਨਾ ਸਮਾਂ ਜੁੜਨ ਲਈ Sanjha punjab TV ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਰਾਮ ਗਿੱਲ ਤੇ ਕੈਮਰਾਮੈਨ ਬੋਏ ਕੁਮਾਰ ਦੇ ਨਾਲ Sanjha Punjab TV, Jalandhar bureau.